ਪਈ ਹੈ, ਜਿਹਨੂੰ ਵੇਖ ਕੇ ਕਾਬਲ ਕੰਧਾਰ ਕੰਬਦਾ ਸੀ। ਕਈ ਕਹਿਣ ਡੇ ਸੀ ਦੁਖੀਆਂ ਦਾ ਮਸੀਹਾ ਅੱਜ ਸੜਨ ਡਿਆ, ਕੋਈ ਕਹਿਣ ਡੇ ਸੀ ਸੱਜਣਾਂ ਦਾ ਸੱਜਣ ਆ। ਸੁਣੀਏ, ਵਿਧਾਤਾ ਸਿੰਘ ਤੀਰ ਦੀ ਲਿਖੀ ਹੋਈ ਕਵਿਤਾ ਆ। ਉਹਨੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਵੇਖਦਿਆਂ ਹੋਇਆਂ ਬਹੁਤ ਮਹਿੰਗੇ ਸ਼ਬਦ ਇਹ ਕਵਿਤਾ ਵਿੱਚ ਲਿਖੇ ਹਨ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਬੋਲ ਕੇ ਵੀ ਨਾ ਕਹਿ ਸਕਾਂ, ਉਹੋ ਜਿਹੀਆਂ ਗੱਲਾਂ ਉਹਨੇ ਖੋਜ ਖੋਜ ਕੇ ਇਹ ਕਵਿਤਾ ਵਿੱਚ ਲਿਖੀਆਂ ਹਨ। ਖਾਲਸਾ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਚਿਖਾ ਬਲੀ, ਉਹ ਚਿਖਾ ਮਹਾਰਾਜੇ ਦੇ ਸਰੀਰ ਦੀ ਨਹੀਂ ਸੀ, ਪੰਜਾਬੀਆਂ ਦੀ ਤਕਦੀਰ ਦੀ ਚਿਖਾ ਸੀ। ਉਹ ਸੂਰਮਾ ਜਿਹੜਾ ਬਹੁਤਾ ਪੜ੍ਹਿਆ ਤੇ ਨਹੀਂ ਸੀ, ਪਰ ਪੜ੍ਹੇ ਲਿਖੇ ਉਹਦੇ ਅੱਗੇ ਕੁਸਕਦੇ ਨਹੀਂ ਸੀ, ਐਸੀ ਜੁਰਤ ਰੱਖਣ ਵਾਲਾ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ। ਅੱਜ ਉਹ ਆਪਣੇ ਆਖਰੀ ਸਵਾਸ ਪੂਰੇ ਕਰਕੇ ਚਿਖਾ ਵਿੱਚ ਲਿਟਿਆ ਹੋਇਆ। ਸੁਣੀਏ ਕਿਵੇਂ ਬੇਨਤੀ ਕੀਤੀ ਜਾ ਰਹੀ ਹੈ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਓਏ ਉਹਦੇ ਮਹਲ ਵਿੱਚ ਲਹੂ ਡੁੱਲ੍ਹਾ, ਲਿੱਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ।
ਓਏ ਕਿਹਨੂੰ ਦੱਸੀਏ ਸਿਖਰ ਦੁਪਹਿਰ ਵੇਲੇ, ਲੁੱਟੀ ਗਈ ਜੇ ਹੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਓਏ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਓ ਪੰਜਾਂ ਤੱਤਾਂ ਦਾ ਜਦੋਂ ਸੀ ਸਾਜ਼ ਟੁੱਟਾ, ਟੁੱਟੀ ਅੱਧ ਚੋਂ ਤਾਰ ਪੰਜਾਬੀਆਂ ਦੀ। ਜਦੋਂ ਜਿੰਦਾਂ ਨੇ ਮੜ੍ਹੀ ਤੇ ਵਹਿਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੀ।
ਓਏ ਉਹਦੇ ਫੁੱਲਾਂ ਨੂੰ ਵੇਖ ਕੇ ਕਹਿਣ ਲੋਕੀ, ਰੁੜ੍ਹੀ ਜਾਂਦੀ ਜੇ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸ ਦੇ ਮੇਰਿਆ ਢੋਲਣਾ ਵੇ, ਕੌਣ ਸਾਂਭੂ ਕਮਾਨ ਪੰਜਾਬੀਆਂ ਦੀ।
ਓ ਧੀਰਜ ਦੇਣ ਵਾਲਾ ਸੁੱਤਾ ਵਿੱਚ